ਮੋਹਾਲੀ ਦੇ ਨਿਊ ਚੰਡੀਗੜ੍ਹ ਦੇ ਨਵੇਂ ਸਟੇਡੀਅਮ 'ਚ, ਯਾਨੀ ਕਿ ਪੀਸੀਏ ਸਟੇਡੀਅਮ ਜਿਹੜਾ ਕਿ ਇੱਥੇ ਨਵਾਂ ਬਣਿਆ, ਉੱਥੇ ਮੌਜੂਦ ਆ। ਤੁਸੀਂ ਦੇਖ ਸਕਦੇ ਹੋ ਤਿਆਰੀਆਂ ਚੱਲਦੀਆਂ ਪਈਆਂ। ਕਾਹਦੀਆਂ ਤਿਆਰੀਆਂ ਨੇ? 23 ਤਰੀਕ ਨੂੰ ਯਾਨੀ ਕਿ ਜਿਹੜਾ ਪੰਜਾਬ ਕਿੰਗਸ 11 ਤੇ ਦਿੱਲੀ ਡੇਵਿਡਸ ਦਾ ਜਿਹੜਾ ਕਿ ਮੈਚ ਹੋਣ ਜਾ ਰਿਹਾ ਹੈ, ਉਸ ਦੀਆਂ ਜਿਹੜੀ ਕਿ ਤਿਆਰੀਆਂ ਚੱਲਦੀਆਂ ਪਈਆਂ ਨੇ। ਇੱਥੇ ਜਿਹੜੇ ਸਪੈਸ਼ਲ ਡੀਜੀਪੀ ਨੇ ਅਰਪਿਤ ਸ਼ੁਕਲਾ, ਉਹ ਵੀ ਪਹੁੰਚੇ ਹੋਏ ਨੇ। Ssp ਮੋਹਾਲੀ, ਉਹ ਵੀ ਜਿਹੜਾ ਕਿ ਜਾਇਜ਼ਾ ਲੈਣ ਪਹੁੰਚੇ ਹੋਏ ਨੇ। ਨਾਲ ਐਸਪੀ ਡੀ, ਐਸਪੀ ਦਿਹਾਤੀ, ਨਾਲ ਹੋਰ ਡੀਐਸਪੀਜ਼, ਜਿੰਨੀ ਵੀ ਪੁਲਿਸ ਫੋਰਸ ਹੈ ਇੱਥੇ ਤੈਨਾਤ ਹੈ ਪੰਜਾਬ ਦੀ, ਅੱਜ ਕਿਉਂਕਿ ਜਾਇਜ਼ਾ ਲੈਣ ਪਹੁੰਚੇ ਹੋਏ ਨੇ। ਕਿਵੇਂ ਦੇ ਜਿਹੜੇ ਕਿ ਸੁਰੱਖਿਆ ਪ੍ਰਬੰਧ ਹੋਣਗੇ? ਜਿਵੇਂ ਕਿ ਗੱਲਬਾਤ ਤੋਂ ਪਤਾ ਲੱਗਿਆ ਕਿ ਜਿਹੜੇ ਅੰਕੜੇ ਮਿਲੇ ਨੇ ਕਿ 33,000 ਦੀ ਜਿਹੜੀ ਕਿ ਸੀਟਿੰਗ ਹੈ, ਲੋਕ ਜਿਹੜੇ 33,000 ਜਿਹੜੇ ਕਿ ਲੋਕ ਇੱਥੇ ਬੈਠ ਕੇ ਜਿਹੜਾ ਕਿ ਮੈਚ ਦਾ ਆਨੰਦ ਮਾਣ ਸਕਦੇ ਨੇ। ਜੇ ਪਾਰਕਿੰਗ ਦੀ ਗੱਲ ਕਰੀਏ, 7000 ਗੱਡੀਆਂ ਜਿਹੜੀ ਕਿ ਪਾਰਕ ਹੋ ਸਕਦੀਆਂ ਨੇ ਸਟੇਡੀਅਮ ਦੇ ਅੰਦਰ ਤੇ ਸਟੇਡੀਅਮ ਦੇ ਬਾਹਰ। ਉਸ ਤੋਂ ਇਲਾਵਾ 2000 ਜਿਹੜਾ ਕਿ ਪੁਲਿਸ ਕਰਮੀ ਜਿਹੜਾ ਕਿ ਉਹਨਾਂ ਦੀ ਸੁਰੱਖਿਆ ਦੇ ਵਿੱਚ ਲੱਗੂਗਾ ਵੀ ਕਿਤੇ ਵੀ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਜੇ, ਲੋਕਾਂ ਨੇ ਆਉਣਾ ਹੈ। ਉਸ ਤੋਂ ਇਲਾਵਾ ਟ੍ਰੈਫਿਕ ਦੇ ਕਿਵੇਂ ਦੇ ਪ੍ਰਬੰਧ ਹੋਣਗੇ? ਜਿਵੇਂ ਕਿ ਦੱਸਿਆ ਹੀ ਹੈ ਸਪੈਸ਼ਲ ਡੀਜੀਪੀ ਸਾਹਿਬ ਨੇ ਵੀ ਕਿਵੇਂ ਦੇ ਪ੍ਰਬੰਧ ਹੋਣਗੇ। ਤੁਸੀਂ ਜਿਵੇਂ ਕਿ 23 ਤਰੀਕ ਨੂੰ ਮੈਚ ਹੈ, ਉਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ 23 ਤਰੀਕ ਦੇ ਮੈਚ ਦੀ ਤਿਆਰੀ ਚੱਲਦੀ ਪਈ ਹੈ, ਕਿਸ ਤਰ੍ਹਾਂ ਜਿਹੜੀ ਕਿ ਪਿੱਚ ਨੂੰ ਰੈਡੀ ਕੀਤਾ ਜਾ ਰਿਹਾ ਆ। 2 ਦਿਨ ਰਹਿ ਗਏ ਨੇ ਮੈਚ ਦੇ ਵਿੱਚ, 21, 22, 23 ਨੂੰ ਮੈਚ ਹੈ। ਜਿਵੇਂ ਕਿ ਕ੍ਰਿਕਟ ਦਾ ਜਿਹੜਾ ਕਿ ਹੁਣ ਕਹਿ ਦਈਏ ਵੀ ਸੀਜ਼ਨ ਸ਼ੁਰੂ ਹੋ ਚੁੱਕਿਆ ਆ। ਰੋਜ਼ਾਨਾ ਹੁਣ ਅਲੱਗ-ਅਲੱਗ ਸਟੇਡੀਅਮਾਂ ਦੇ ਵਿੱਚ, ਦੇਸ਼ ਦੇ ਵਿੱਚ, ਹੋਰ ਦੇਸ਼ਾਂ ਦੇ ਵਿੱਚ ਵੀ ਜਿਹੜੇ ਕਿ ਕ੍ਰਿਕਟ ਮੈਚ ਸ਼ੁਰੂ ਹੋਣ ਜਾ ਰਹੇ ਨੇ। ਸੋ ਦੇਖਾਂਗੇ ਉਰੇ ਜਿਹੜਾ ਕਿ 23 ਤਰੀਕ ਨੂੰ ਮੈਚ ਹੋਣਾ ਜਾਂ ਕਿਵੇਂ ਦੇ ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧ ਕੀਤੇ ਜਾਂਦੇ ਨੇ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਮੁੱਲਾਂਪੁਰ ਵਿਖੇ ਨਵਾਂ ਸਟੇਡੀਅਮ ਬਣਿਆ ਹੈ, ਜਿਸ ਦਾ ਇਨੌਗਰਲ ਮੈਚ 23 ਤਰੀਕ ਨੂੰ ਦਿੱਲੀ ਡੇਅਰ ਡੇਵਿਲਸ ਔਰ ਪੰਜਾਬ ਕਿੰਗਸ 11 ਦੇ ਵਿਚਕਾਰ ਖੇਡਿਆ ਜਾਣਾ ਹੈ। ਕਿਉਂਕਿ ਇਹ ਨਵਾਂ ਸਟੇਡੀਅਮ ਹੈ, ਸਾਡੇ ਲਈ ਵੀ ਇੱਕ ਨਵਾਂ ਚੈਲੰਜ ਹੈ। ਸੋ ਇਸ ਦੀ ਸੁਰੱਖਿਆ ਪ੍ਰਬੰਧ ਯਕੀਨੀ ਬਣਾਉਣ ਲਈ ਅੱਜ ਅਸੀਂ ਇਹ ਮੀਟਿੰਗ ਕਰ ਰਹੇ ਹਾਂ ਔਰ ਮੈਨੂੰ ਖੁਸ਼ੀ ਹੈ ਕਿ ਅਸੀਂ ਪੁਖਤਾ ਸੁਰੱਖਿਆ ਪ੍ਰਬੰਧ ਇਹਦੇ ਉਲੀਕੇ ਆ ਔਰ ਜਿਹੜਾ ਸਾਡਾ ਟ੍ਰੈਫਿਕ ਦਾ ਇਨਫਲੋ ਹੈ ਔਰ ਜਿਹੜੀ ਸਾਡੀ ਪਾਰਕਿੰਗ ਦੀ ਵਿਵਸਥਾ ਹੈ, ਉਸ ਦੇ ਵੀ ਸਾਰੇ ਇੰਤਜ਼ਾਮਾਤ ਕਰ ਦਿੱਤੇ ਗਏ ਹਨ ਤਾਂ ਕਿ ਜਿਹੜੇ ਮੈਚ ਵੇਖਣ ਲਈ ਆ ਰਹੇ ਲੋਕ, ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਾ ਹੋਵੇ ਔਰ ਜਿਹੜੇ ਇੱਥੇ ਦੇ ਵਸਨੀਕ ਹਨ, ਉਹਨਾਂ ਨੂੰ ਵੀ ਕੋਈ ਪ੍ਰੋਬਲਮ ਦਾ ਸਾਹਮਣਾ ਨਾ ਕਰਨਾ ਪਵੇ। ਇਹ ਸਾਰੇ ਟੋਟਲ ਮੈਚ ਦੀ ਇੱਕ ਸੀਨੀਅਰ ਡੀਆਈਜੀ ਰੈਂਕ ਅਫਸਰ ਸੁਪਰਵਾਈਜ਼ ਕਰਨਗੇ ਔਰ ਇਸ ਦੇ ਸੁਰੱਖਿਆ ਪ੍ਰਬੰਧ Ssp ਮੋਹਾਲੀ ਵੱਲੋਂ ਕੀਤੇ ਜਾਣਗੇ। ਇਸ ਸਾਰੇ ਪ੍ਰਕਿਰਿਆ ਦੇ ਵਿੱਚ ਸਾਡੇ ਤਕਰੀਬਨ 2000 ਪੁਲਿਸਮੈਨ ਡਿਪਲੋਇਡ ਹੋਣਗੇ ਤਾਂ ਕਿ ਮੈਚ ਨੂੰ ਸੁਰੱਖਿਅਤ ਔਰ ਅੱਛੇ ਵਾਤਾਵਰਣ ਦੇ ਵਿੱਚ ਕਰਵਾਇਆ ਜਾ ਸਕੇ।
शुक्ला सर, एक संगरूर से जुड़ी हुई खबर है जिसमें जहरीली शराब से कुछ मौत हुई है, तो अभी तक उसमें क्या कार्रवाई की गई है और कितने अभी तक एग्जैक्ट आंकड़ा कितना है सर?
संगरूर में जो आज दिड़बा के पास इंसिडेंट हुआ है, उसमें 3 लोगों के मारे जाने की पुष्टि हुई है अभी तक और कुछ लोग अभी हॉस्पिटल में हैं और सीनियर अधिकारी वहाँ पे हैं। एफआईआर लॉन्च कर ली गई है, एसआईटी बना दी गई है और मजिस्ट्रियल इंक्वायरी की भी शुरू कर दी गई है।
क्या कितने लोगों की सर एसआईटी?
ਸਾਹਮਣੇ ਦੇਖ ਕੇ।
एसआईटी कितने लोगों की है सर?
एसआईटी में अभी आपको उसकी डिटेल्स मैं बता दूंगा, क्योंकि हमारे सारे अधिकारी अभी वहीं पे मौके पे मौजूद हैं, तो उसके लिए एक अपडेट अभी आपसे जल्दी साझा।
अभी सर, एक सवाल इसी से जुड़ा है, क्योंकि ये फर्स्ट टाइम यहाँ पर मैच हो रहा है इस ग्राउंड में और क्योंकि आसपास का रिहायशी एरिया भी है, उसको लेकर किस तरह से आइडेंटिफाई किया गया है? क्योंकि लॉ एंड ऑर्डर के साथ साथ कई चीज़ें देखी जाती है, उसको लेकर आप लोगों ने किस तरह से जो है तैयारी की है?
देखिए, मैं आपको बस इतना ही बताना चाहूँगा कि जो आसपास के लोग हैं, जैसे कि मैंने पहले कहा, हम इस बात को यकीनी बनाएंगे कि उन्हें भी कोई समस्या ना आए और साथ में जो दर्शक इस मैच को देखने आ रहे हैं वो भी बिना किसी रुकावट के अपनी अपनी पार्किंग की जगह पहुंच सकें। सारे गेट्स आइडेंटिफाई किए गए हैं, जो टिकट हैं उनके साथ गेट्स मेंशन्ड हैं और किन किन गेट से किस किस रोड से वो गेट पे आप पहुंच सकते हैं, उसका एक ट्रैफिक प्लान आज हम अभी जारी कर रहे हैं। जो डाइवर्जन प्लान है रूट का, वो भी हम अभी आपको जारी कर रहे हैं सोशल मीडिया पे और आप सबसे हम अभी साझा कर लेंगे ताकि दर्शकों को कोई कठिनाई का सामना ना करना पड़े।
सर, टिकट्स की रेंज क्या है सर?
वो
वो ये बताएंगे। सर, एक मूसेवाला के फादर की तरफ से एलिगेशन लगाया जा रहा है कि पुलिस उनको तंग कर रही है, इंक्वायरी कर रही है।
बेसिकली
तो वो है क्या सर, तो क्या कहेंगे सर?
नहीं, अभी मैं इस पे कोई कमेंट नहीं करना चाहूँगा। I am not aware of any such thing.
Sir, अच्छा, शराब वाले मामले में सर कोई कल्प्रिट पकड़ा गया अभी तक सर? संगरूर वाले मामले में अभी तक कल्प्रिट पकड़ा गया?
संगरूर वाले मामले में हमारी टीम्स गई हुई हैं और कुछ लोगों को राउंड अप किया जा चुका है। बहुत जल्दी हम आपसे वो डिटेल्स भी शेयर करेंगे और जल्दी हमें कामयाबी मिले।
ठीक है sir, thank you. ठीक है। Thank you sir.
तकरीबन 50 के करीब हमारे राजपत्रित अधिकारी, गज़टेड ऑफिसर्स लगाए हैं और 2000 के करीब हमारे पुलिस कर्मचारी इस मैच के लिए लगाए जा रहे हैं।
Thank you sir.
Thank you.
Special DGP Shukla ਸਾਹਿਬ ਨੇ ਕਿਹਾ ਹੈ ਵੀ ਇੱਥੇ 2000 ਜਿਹੜਾ ਕਿ ਪੁਲਿਸ ਕਰਮੀ ਤੈਨਾਤ ਕੀਤਾ ਜਾਊਗਾ ਲੋਕਾਂ ਦੀ ਸੁਰੱਖਿਆ ਵਾਸਤੇ, ਜਾਂ ਬਾਹਰ ਗੱਡੀਆਂ ਕਿਵੇਂ, ਜਿਹੜੇ ਕਿ ਲੋਕ ਦੂਰੋਂ ਦੁਰਾਡਿਓਂ ਮੈਚ ਦੇਖਣ ਆਉਂਦੇ ਨੇ, ਉਹਨਾਂ ਦੀ ਗੱਡੀਆਂ ਕਿਵੇਂ ਪਾਰਕਿੰਗ ਹੋਣਗੀਆਂ, ਆਉਣ ਦੇ ਕਿਵੇਂ ਦੇ ਅਰੇਂਜਮੈਂਟ ਹੋਣਗੇ, ਵੀ ਕਿਵੇਂ ਲੋਕਾਂ ਨੂੰ ਸੁਰੱਖਿਆ ਯਕੀਨੀ ਬਣਾਈ ਰੱਖਣੀ ਪਊਗੀ, ਲੋਕ ਕਿਵੇਂ ਇੱਥੇ ਬੈਠ ਕੇ ਮੈਚ ਦਾ ਜਿਹੜਾ ਕਿ ਆਨੰਦ ਮਾਣ ਸਕਣਗੇ। ਸੋ ਜੁੜੇ ਰਹੋ summer News ਦੇ ਨਾਲ, ਹੋਰ ਕੱਲੀ ਕੱਲੀ ਅਪਡੇਟ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮਠਾੜੂ, The Summer News, New Chandigarh, Mohali.